ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Taji Naukari ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਅੱਜ ਦੀ ਅਪਡੇਟ ETT 2364 ਭਰਤੀ ਦੇ ਸਬੰਧ ਵਿੱਚ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਆਪਣੀ ਭਰਤੀ ਕੋਰਟ ਕੇਸ ਤੋਂ ਜਦੋਂ ਬਾਹਰ ਹੋਈ ਹੈ, ਉਸ ਤੋਂ ਬਾਅਦ ਬਹੁਤ ਸਾਰੇ ਸਟੂਡੈਂਟਸ ਆਪਣੀ ਇਸ ਭਰਤੀ ਦੇ ਲੈ ਕੇ ਕਮੈਂਟ ਕਰਦੇ ਆ, ਆਪਣੇ ਅਲੱਗ-ਅਲੱਗ ਸਵਾਲ ਕਰਦੇ ਆ। ਤੋ ਅੱਜ ਆਪਾਂ ਇਸ ਦੇ ਸਬੰਧ ਵਿੱਚ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ। ਇਹ ਅਪਡੇਟ ਹੈ ਕਿ ਹੁਣ ਭਰਤੀ ਦੇ ਵਿੱਚ ਸਕਰੂਟਨੀ ਲਿਸਟ ਦਾ ਕੀ ਪ੍ਰੋਸੈਸ ਰਹੇਗਾ, ਕਿੰਨੇ ਨੰਬਰ ਵਾਲੇ ਸੇਫ ਹੋਣਗੇ ਜਿਨ੍ਹਾਂ ਦੀ ਨਵੀਂ ਲਿਸਟਾਂ ਦੇ ਵਿੱਚ ਨਾਮ ਆ ਸਕਦੇ ਆ, ਮੈਰਿਟ ਕਿੰਨੀ ਘੱਟ ਜਾਵੇਗੀ, ਔਰ ਸਾਰੇ ਸਵਾਲਾਂ ਦੇ ਜਵਾਬ ਆਪਾਂ ਸ਼ੇਅਰ ਕਰਾਂਗੇ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋ ਅੱਜ ਦੀ ਜੋ ਅਪਡੇਟ ਹੈ ETT 2364 ਦੇ ਸਬੰਧ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਤੁਹਾਨੂੰ ਦੱਸ ਦਈਏ, ਜੋ ਆਪਣੀ ਭਰਤੀ ਕੋਰਟ ਕੇਸ ਤੋਂ ਜਿਸ ਦਿਨ ਬਾਹਰ ਹੋਈ ਹੈ, ਅਗਲੇ 2 ਦਿਨ ਦੇ ਵਿੱਚ ਹੀ ਡਿਪਾਰਟਮੈਂਟ ਵੱਲੋਂ ਨੋਟੀਫਿਕੇਸ਼ਨ ਹੈ ਜੋ ਜਾਰੀ ਕਰ ਦਿੱਤਾ ਗਿਆ ਸੀ ਕਿ ਨਵੇਂ ਜੋ ਟੀਚਰਾਂ ਦੀ ਡਿਊਟੀ ਹੈ ਲਗਾ ਦਿੱਤੀ ਗਈ ਸੀ ਆਪਣੀ ਭਰਤੀ ਦੇ ਸਬੰਧ ਵਿੱਚ, ਸਕਰੂਟਨਿੰਗ ਦੇ ਸਬੰਧ ਵਿੱਚ। ਔਰ ਉਸ ਤੋਂ ਬਾਅਦ ਹੁਣ ਜੋ ਸਕਰੂਟਨਿੰਗ ਦੇ ਅਕੋਰਡਿੰਗ ਫਾਈਲਾਂ ਜੋ ਆਪਣੀਆਂ ਪਹੁੰਚੀਆਂ ਹੋਈਆਂ ਸੀ ਡਿਪਾਰਟਮੈਂਟ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਰੀਚੈਕਿੰਗ ਚੱਲ ਰਹੀ ਹੈ, ਔਰ ਉਸ ਦੇ ਵਿੱਚ ਕਿੰਨੇ ਉਮੀਦਵਾਰ ਐਲੀਜੀਬਲ ਹੋ ਸਕਦੇ ਆ ਉਸ ਦੇ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਸ਼ੇਅਰ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰਦੇ ਹਾਂ, ਕੈਟਾਗਰੀ ਵਾਈਜ਼ ਜੋ ਵੰਡ ਸੀ ਪੋਸਟਾਂ ਦੀ ਉਸ ਦੇ ਬਾਰੇ ਗੱਲ ਕਰਦੇ ਹਾਂ। ਉਸ ਦੇ ਲਈ ਦੋਸਤੋ ਤੁਸੀਂ ਇਹ ਨੋਟੀਫਿਕੇਸ਼ਨ ਦੇਖ ਸਕਦੇ ਹੋ। ਇਹ ਨੋਟੀਫਿਕੇਸ਼ਨ ਆਪਾਂ ਨੂੰ 2020 ਦੇ ਵਿੱਚ ਮਿਲਿਆ ਸੀਗਾ 6ਵੇਂ ਮਹੀਨੇ ਦੇ ਵਿੱਚ, ਜਿਸ ਦੇ ਵਿੱਚ ਜਿਹੜੀਆਂ ਕਿ ਆਪਣੀਆਂ ਪਹਿਲਾਂ ਪੋਸਟਾਂ ਸੀਗੀਆਂ 1664, ਉਹਨਾਂ ਵਿੱਚ 700 ਹੋਰ ਪੋਸਟਾਂ ਨੂੰ ਐਡ ਕਰਕੇ 2364 ਇਸ ਭਰਤੀ ਨੂੰ ਕਰ ਦਿੱਤਾ ਗਿਆ ਸੀ। ਤਾਂ ਬਹੁਤ ਸਾਰੇ ਉਮੀਦਵਾਰਾਂ ਨੇ ਅਪਲਾਈ ਕੀਤਾ ਸੀਗਾ ਤੇ ਜਿਸ ਦੇ ਵਿੱਚ ਜਨਰਲ ਕੈਟਾਗਰੀ ਲਈ 663 ਪੋਸਟਾਂ ਸੀਗੀਆਂ, SC MB ਦੇ ਵਿੱਚ 468 ਪੋਸਟਾਂ ਸੀ ਅਤੇ SC RO ਦੇ ਵਿੱਚ 467 ਪੋਸਟਾਂ ਸੀ। ਇਸ ਤੋਂ ਬਾਅਦ ਸਾਬਕਾ ਫੌਜੀ ਅਤੇ ਹੋਰ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਜੋ ਪੋਸਟਾਂ ਸੀ, ਜਿਹੜੀਆਂ ਕਿ ਤੁਸੀਂ ਇਸ ਨੋਟੀਫਿਕੇਸ਼ਨ ਵਿੱਚ ਦੇਖ ਸਕਦੇ ਹੋ, ਜਿਹੜੀਆਂ ਟੋਟਲ ਜੋੜ ਆਪਣੀ ਪੋਸਟਾਂ ਦਾ 2364 ਬਣ ਰਿਹਾ ਸੀਗਾ। ਔਰ ਇਸ ਤੋਂ ਬਾਅਦ ਜੋ ਆਪਣੇ ਸਟੂਡੈਂਟਸ ਦੀ ਐਗਜ਼ਾਮ ਹੋਇਆਗਾ, ਐਗਜ਼ਾਮ ਤੋਂ ਬਾਅਦ ਆਪਣੀ ਜੋ ਸਕਰੂਟਨਿੰਗ ਕਰਵਾਈ ਗਈ, ਤਾਂ ਸਕਰੂਟਨੀ ਦੇ ਅਕੋਰਡਿੰਗ ਜੋ ਸਾਥੀ ਐਲੀਜੀਬਲ ਹੋਏ ਆ ਉਹਨਾਂ ਦੀ ਆਹ ਲਿਸਟਾਂ ਦੇਖ ਸਕਦੇ ਹੋ। ਓਪਨ ਕੈਟਾਗਰੀ ਵਿੱਚ ਜੋ ਲਿਸਟ ਆਈ ਸੀਗੀ, ਸਭ ਤੋਂ ਪਹਿਲਾਂ ਆਪਾਂ ਓਪਨ ਕੈਟਾਗਰੀ ਦੀ ਲਿਸਟ ਚੈੱਕ ਕਰ ਲੈਂਦੇ ਹਾਂ। 2364 ਭਰਤੀ ਦੀ ਓਪਨ ਕੈਟਾਗਰੀ ਦੀ ਜੋ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ, ਤਾਂ ਇਸ ਦੇ ਵਿੱਚ ਦੇਖ ਸਕਦੇ ਹੋ ਓਪਨ ਕੈਟਾਗਰੀ ਵਿੱਚ 829 ਕੈਂਡੀਡੇਟ ਸੀ ਜਿਨ੍ਹਾਂ ਦੇ ਲਾਸਟ 74 ਤੱਕ ਨੰਬਰ ਬਣਦੇ ਆ, ਇਹਨਾਂ ਨੂੰ ਅੱਗੇ ਸਕਰੂਟਨੀ ਦੇ ਲਈ ਬੁਲਾਇਆ ਗਿਆ ਸੀ। ਉਸ ਤੋਂ ਬਾਅਦ ਅੱਗੇ ਸੀਗਾ BC category. BC category ਦੀ ਵੀ ਆਪਾਂ ਲਿਸਟ ਦੇਖ ਲੈਂਦੇ ਆ।
ਤਾਂ BC category ਦੇ ਵੇਖ ਸਕਦੇ ਹੋ, ਜਿਹੜੇ 74 ਤੋਂ ਘੱਟ ਨੰਬਰ ਵਾਲੇ ਸੀਗੇ ਸਾਰੇ ਸਟੂਡੈਂਟਸ ਇੱਥੇ 70 ਤੱਕ ਆ, ਤਾਂ 213 ਸਟੂਡੈਂਟਸ ਸੀ ਜਿਹੜੇ ਕਿ BC category ਦੇ ਸੀ। ਇਸ ਤੋਂ ਬਾਅਦ ਆਪਾਂ ਹੋਰ ਇੱਕ ਲਿਸਟ ਦੇਖਦੇ ਆ BC ਦੇ ESM ਦੀ। ਤਾਂ BC ESM ਦੇ ਜੋ ਕਾਫੀ ਘੱਟ ਸਟੂਡੈਂਟ ਸੀਗੇ, ਜਿਹੜੇ ਕਿ ਟੋਟਲ 43 ਸੀ। ਉਸ ਤੋਂ ਬਾਅਦ ਅੱਗੇ EWS ਦੇ ਵਿੱਚ ਜਨਰਲ ਕੈਟਾਗਰੀ ਦੇ ਸਟੂਡੈਂਟਸ ਵੀ ਸੀਗੇ ਜਿਨ੍ਹਾਂ ਨੇ ਅਪਲਾਈ ਕੀਤਾ ਸੀਗਾ। ਤਾਂ ਇਹਨਾਂ ਦੀ ਲਿਸਟ ਵੀ ਆਪਾਂ ਦੇਖ ਲੈਂਦੇ ਹਾਂ ਕਿ ਟੋਟਲ 213 ਸਟੂਡੈਂਟ ਸੀਗੇ। ਔਰ ਇਸੇ ਤਰੀਕੇ ਅਲੱਗ-ਅਲੱਗ ਕੈਟਾਗਰੀ ਦੇ ਜੋ ਸਟੂਡੈਂਟ ਸੀਗੇ, ਜਿਨ੍ਹਾਂ ਨੂੰ ਅੱਗੇ ਆਪਣੀ ਲਿਸਟਾਂ ਦੇ ਅਕੋਰਡਿੰਗ ਸਕਰੂਟਨੀ ਦੇ ਲਈ ਬੁਲਾਇਆ ਗਿਆ ਸੀਗਾ। ਹੁਣ ਗੱਲ ਇਹ ਆ ਕਿ ਇਹਨਾਂ ਦੇ ਵਿੱਚੋਂ ਕਿੰਨੇ ਸਟੂਡੈਂਟਸ ਜਿਹੜੇ ਕਿ ਮੈਰਿਟ ਲਿਸਟਾਂ ਦੇ ਆਧਾਰ ਤੇ ਐਲੀਜੀਬਲ ਪਾਏ ਜਾਣਗੇ, ਕਿੰਨੇ ਨੰਬਰ ਤੱਕ ਦੇ ਸਟੂਡੈਂਟਸ ਜਿਨ੍ਹਾਂ ਦੀ ਅੱਗੇ ਜੁਆਇਨਿੰਗ ਹੋ ਸਕਦੀ ਹੈ। ਕਿਉਂਕਿ ਇੱਥੇ SC category ਦੇ ਵੀ ਦੇਖ ਸਕਦੇ ਹੋ, SC MB ਦੇ 585 ਸਟੂਡੈਂਟਸ ਆ। ਬਟ ਅਗਰ ਆਪਾਂ ਲਿਸਟਾਂ ਦੇਖੀਏ ਜਿਸ ਦੇ ਵਿੱਚ ਆਪਣੀਆਂ ਪੋਸਟਾਂ ਆਈਆਂ ਸੀਗੀਆਂ, ਤਾਂ ਉਹ ਲਿਸਟ ਦੇ ਵਿੱਚ ਦੇਖ ਸਕਦੇ ਹੋ, SC MB ਦੇ ਜੋ ਆਪਣੀਆਂ ਪੋਸਟਾਂ ਸੀਗੀਆਂ ਟੋਟਲ 468 ਸੀ, ਯਾਨੀ ਕਿ 100 ਸਟੂਡੈਂਟਸ ਦੀ ਵੱਧ ਦੀ ਸਕਰੂਟਨੀ ਹੋਈ ਸੀਗੀ। ਤਾਂ ਹੁਣ ਉਹ ਸਾਰੇ ਸਟੂਡੈਂਟਸ ਨੂੰ ਇਹ ਚਿੰਤਾ ਆ ਕਿ ਕਿਤੇ ਉਹਨਾਂ ਨੂੰ ਜੁਆਇਨ ਹੋਵੇਗੀ ਜਾਂ ਫਿਰ ਨਹੀਂ ਹੋਵੇਗੀ। ਤਾਂ ਉਸ ਦੇ ਬਾਰੇ ਦੋਸਤੋ ਇੱਕ ਵਾਰ ਆਪਾਂ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਣੀ ਭਰਤੀ 2020 ਦੀ ਆ, 2020 ਦੀ ETT ਦੀ 2364 ਦੀ ਭਰਤੀ ਆਈ ਹੈ। ਉਸ ਤੋਂ ਬਾਅਦ ਅਗਲੇ ਸਾਲ ਦੇ ਵਿੱਚ ETT 6635 ਦੀ ਭਰਤੀ ਆ ਗਈ, ਜਿਹੜੀ ਕਿ 6635 ਸੀ। ਤਾਂ 6635 ਵੀ ਕਾਫੀ ਕੰਪਲੀਟ ਹੋ ਚੁੱਕੀ ਹੈ, ਕੁਝ ਕੁ ਪੋਸਟਾਂ ਬਾਕੀ ਬਚੀਆਂ ਨੇ। ਔਰ ਉਸ ਦੇ ਨਾਲ ਇਸ ਪੋਸਟ ਦੇ ਵਿੱਚ ਉਸ ਟਾਈਮ B.Ed ਅਤੇ ETT ਦੋਨੋਂ ਐਲੀਜੀਬਲ ਸੀ। ਹੁਣ ਇੱਥੇ ਗੱਲ ਇਹ ਆਉਂਦੀ ਹੈ ਕਿ ਜਿਹੜੇ B.Ed ਵਾਲੇ ਸੀ ਆਪਣੀ 2364 ਭਰਤੀ ਵਿੱਚ ਬਹੁਤ ਸਾਰੇ ਸਾਥੀ ਜਿਨ੍ਹਾਂ ਦੀ ਜੁਆਇਨਿੰਗ ਮਾਸਟਰ ਕਾਰਡ ਵਿੱਚ ਹੋ ਚੁੱਕੀ ਹੈ ਜਾਂ ਫਿਰ ਹੋਰ ਵੀ ਕਾਫੀ ਭਰਤੀਆਂ ਆਈਆਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੋ ਚੁੱਕੀ ਹੈ ਔਰ ਉਹ ਆਪਣੀ ਇਸ ਟਾਈਮ ਜੋਬ ਵੀ ਕਰ ਰਹੇ ਆ। ਤਾਂ ਲਗਭਗ ਆਪਣੀ ਇਸ ਭਰਤੀ ਦੇ ਵਿੱਚ ਜਿੰਨਿਆਂ ਸਾਥੀਆਂ ਦੀ ਸਕਰੂਟਨੀ ਹੋਈ ਹੈ, ਜ਼ਰੂਰੀ ਨਹੀਂ ਹੈ ਕਿ ਸਾਰੇ ਦੇ ਸਾਰੇ ਹੀ ਹਾਲੇ ਵੀ ਅਨਇੰਪਲੋਏ ਆ, ਕੋਈ ਜੋਬ ਤੇ ਨਹੀਂ ਆ, ਬਟ ਹਾਫ 50% ਸਟੂਡੈਂਟਸ ਜੋ ਹਾਲੇ ਵੀ ਇਸ ਭਰਤੀ ਦੇ ਉੱਪਰ ਹੀ ਟਿਕੇ ਹੋਏ ਆ ਕਿ ਉਹਨਾਂ ਨੂੰ ਇਸ ਭਰਤੀ ਦੇ ਵਿੱਚ ਜੁਆਇਨ ਮਿਲੇਗੀ। ਉਸ ਤੋਂ ਇਲਾਵਾ ਉਹਨਾਂ ਦੀ ਕਿਤੇ ਹੋਰ ਜੁਆਇਨਿੰਗ ਨਹੀਂ ਹੋਈ, ਉਹਨਾਂ ਨੇ ਟਰਾਈ ਵੀ ਕੀਤਾ ਹੋਊਗਾ, ਤਾਂ ਸਿਰਫ ਉਹੀ ਸਟੂਡੈਂਟਸ ਇਸ ਭਰਤੀ ਦੇ ਵਿੱਚ ਆਪਣਾ ਜੁਆਇਨ ਕਰਨਗੇ। ਬਾਕੀ ਜਿਹੜੇ ਸਾਥੀ ਪਹਿਲਾਂ ਜੁਆਇਨ ਕਰ ਚੁੱਕੇ ਆ, ਉਹ ਤਾਂ ਇਸ ਭਰਤੀ ਵਿੱਚ ਨਹੀਂ ਆਉਣਗੇ। ਤਾਂ ਇਸ ਤਰੀਕੇ ਅਗਰ ਜਿਹੜੀਆਂ ਸਕਰੂਟਨੀ ਪਹਿਲਾਂ ਹੋਈ ਹੈ ਉਸ ਦੇ ਅਕੋਰਡਿੰਗ 50% ਸਾਥੀ ਵੀ ਪਹਿਲਾਂ ਜੁਆਇਨ ਕਰ ਚੁੱਕੇ ਆ ਹੋਰ ਪਾਸੇ, ਉਹ ਇੱਧਰ ਨਹੀਂ ਆਉਣਗੇ। ਤਾਂ ਇਹਨਾਂ ਲਿਸਟਾਂ ਦੇ ਅਕੋਰਡਿੰਗ ਜੋ ਜਿਹੜੀਆਂ ਪੋਸਟਾਂ ਹੁਣ ਸਕਰੂਟਨੀ ਹੋਈ ਹੈ, ਅਗਰ 500 ਸਟੂਡੈਂਟਸ ਦੀ ਸਕਰੂਟਨੀ ਹੋਈ ਹੈ ਤਾਂ ਮਤਲਬ ਕਿ 250 ਸਟੂਡੈਂਟਸ ਹੀ ਜੁਆਇਨ ਕਰੇਗਾ, ਬਾਕੀ ਜੋ ਸੀਟਾਂ ਨੇ ਉਹ ਖਾਲੀ ਬਚਣਗੀਆਂ।
ਜਿਹੜੀਆਂ ਸੀਟਾਂ ਖਾਲੀ ਬਚਣਗੀਆਂ, ਉਹਨਾਂ ਦੇ ਆਧਾਰ ਤੇ ਫਿਰ ਜੋ ਨਵੀਂ ਸਕਰੂਟਨੀ ਅਗਰ ਲੋੜ ਪੈਂਦੀ ਹੈ ਤਾਂ ਉਹ ਕੀਤੀ ਜਾਵੇਗੀ ਔਰ ਉਸ ਦੇ ਵਿੱਚ ਉਹ ਸਾਥੀਆਂ ਨੂੰ ਮੌਕਾ ਮਿਲ ਸਕਦਾ ਆ ਜਿਨ੍ਹਾਂ ਦੇ ਨੰਬਰ, ਜਿਵੇਂ ਆਪਾਂ ਹੁਣ ਇੱਥੇ SC MB category ਹੈ, SC MB ਦੀ ਜੋ ਲਾਸਟ ਸਕਰੂਟਨੀ ਹੋਈ ਹੈ, ਉਹ ਹੋਈ ਹੈ 52 ਤੱਕ, ਮਤਲਬ ਕਿ 50 ਤੱਕ ਦੇ ਜੋ ਸਟੂਡੈਂਟਸ ਹੈ ਉਹਨਾਂ ਨੂੰ ਚਾਂਸ ਮਿਲ ਸਕਦਾ ਆਪਣੀ ਸਕਰੂਟਨੀ ਕਰਵਾਉਣ ਦਾ, ਕਿਉਂਕਿ ਅਗਰ ਆਪਾਂ ਸੀਟਾਂ ਦੇ ਅਕੋਰਡਿੰਗ ਗਿਣਦੇ ਆ ਤਾਂ ਵਿੱਚੋਂ ਬਹੁਤ ਸਾਰੇ ਸਾਥੀ ਤਾਂ ਜੁਆਇਨ ਕਰ ਚੁੱਕੇ ਆ ਪਹਿਲਾਂ। ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੱਥੇ 50 ਨੰਬਰ ਵਾਲੇ ਨੂੰ ਜੁਆਇਨ ਦਾ ਮੌਕਾ ਮਿਲ ਸਕਦਾ। ਉਹ ਜੁਆਇਨ ਦੇ ਲਈ ਆਪਣੀ ਸਕਰੂਟਨੀ ਕਰਵਾਉਣਗੇ, ਉਸ ਤੋਂ ਬਾਅਦ ਉਹਨਾਂ ਦੀ ਜੁਆਇਨਿੰਗ ਹੋ ਸਕਦੀ ਹੈ। ਤਾਂ ਇਹ ਹਾਲੇ ਕਨਫਰਮ ਨਹੀਂ ਹੈ ਕਿ ਕਿੰਨੇ ਸਟੂਡੈਂਟਸ ਜਿਹੜੇ ਕਿ ਪਹਿਲਾਂ ਜੁਆਇਨ ਕਰ ਚੁੱਕੇ ਆ, ਜਿਨ੍ਹਾਂ ਦੇ ਅੱਗੇ ਸਕਰੂਟਨੀ ਨਹੀਂ ਹੋਵੇਗੀ। ਇਸ ਕਰਕੇ ਹੁਣ ਡਿਪਾਰਟਮੈਂਟ ਰੀਚੈਕਿੰਗ ਫਾਈਲਾਂ ਕਰ ਰਿਹਾ। ਜਿਵੇਂ ਹੀ ਫਾਈਲਾਂ ਰੀਚੈਕਿੰਗ ਹੋ ਜਾਂਦੀਆਂ ਨੇ, ਇੱਕ ਲਿਸਟ ਜਾਰੀ ਕੀਤੀ ਜਾਊਗੀ ਅਲੱਗ-ਅਲੱਗ ਕੈਟਾਗਰੀ ਵਾਈਜ਼, ਜਿਸ ਦੇ ਵਿੱਚ ਇਹ ਚੀਜ਼ ਕਨਫਰਮ ਹੋਊਗੀ ਕਿ ਕਿਹੜੀ ਕਾਸਟ ਦੇ ਕਿੰਨੇ ਸਟੂਡੈਂਟਸ ਜਿਹੜੇ ਐਲੀਜੀਬਲ ਪਾਏ ਗਏ ਆ। ਫਿਰ ਉਹਨਾਂ ਲਿਸਟਾਂ ਦੇ ਅਕੋਰਡਿੰਗ ਉਹਨਾਂ ਨੂੰ ਜੁਆਇਨ ਕਰਨ ਦੇ ਲਈ ਜੋ ਸਟੇਸ਼ਨ ਅਲਾਟ ਕੀਤੇ ਜਾਣਗੇ, ਤਾਂ ਜਿਹੜੇ ਸਾਥੀ ਤਾਂ ਟਾਈਮ ਦਿੱਤਾ ਜਾਏਗਾ ਆਪਣੇ ਸਟੇਸ਼ਨ ਚੁਆਇਸ ਅਲਾਟ ਸਿਲੈਕਟ ਕਰ ਲੈਣਗੇ, ਉਹਨਾਂ ਦੀ ਤਾਂ ਜੁਆਇਨਿੰਗ ਇਸ ਦੇ ਵਿੱਚ ਹੋ ਜਾਵੇਗੀ। ਬਟ ਜਿਹੜੇ ਸਾਥੀ ਸਿਲੈਕਟ ਨਹੀਂ ਕਰਨਗੇ ਤਾਂ ਉਹਨਾਂ ਦੀ ਅਲੱਗ ਤੋਂ ਲਿਸਟ ਜਾਰੀ ਕਰ ਦਿੱਤੀ ਜਾਵੇ ਕਿ ਇੰਨੇ ਸਟੂਡੈਂਟਸ ਜਿਨ੍ਹਾਂ ਨੂੰ ਜੋ ਸਟੇਸ਼ਨ ਚੁਆਇਸ ਕਰਨ ਦਾ ਮੌਕਾ ਮਿਲਿਆ ਸੀ, ਇਹਨਾਂ ਨੇ ਮੌਕਾ ਨਹੀਂ ਲਿਆ, ਤਾਂ ਉਹ ਬਾਹਰ ਹੋ ਜਾਣਗੇ। ਮਤਲਬ ਕਿ ਉਸ ਚੀਜ਼ 'ਤੇ ਇਹ ਕਨਫਰਮ ਹੋ ਜਾਵੇਗਾ ਕਿ ਉਹ ਕਿਸੇ ਹੋਰ ਜੋਬ ਦੇ ਉੱਪਰ ਪਹਿਲਾਂ ਤੋਂ ਜੁਆਇਨ ਕਰ ਚੁੱਕੇ ਆ। ਫਿਰ ਉਸ ਦੇ ਹਿਸਾਬ ਨਾਲ ਚੈੱਕ ਕੀਤਾ ਜਾਵੇਗਾ ਕਿ ਟੋਟਲ ਕਿੰਨੀਆਂ ਸੀਟਾਂ ਖਾਲੀ ਬਚੀਆਂ ਨੇ। ਫਿਰ ਜਿੰਨੀਆਂ ਸੀਟਾਂ ਬਚੀਆਂ ਹੋਣਗੀਆਂ, ਉਸ ਦੇ ਆਧਾਰ 'ਤੇ ਕੈਟਾਗਰੀ ਵਾਈਜ਼ ਸਕਰੂਟਨੀ ਕਰਵਾਈ ਜਾਵੇਗੀ, ਕਿਹੜੀਆਂ ਕੈਟਾਗਰੀ ਦੇ ਕਿੰਨੀਆਂ ਸੀਟਾਂ ਖਾਲੀ ਆ, ਕਿਹੜੀ ਦੀ ਕਿੰਨੀਆਂ, ਕਿਹੜੀ ਦੇ ਕਿੰਨੀਆਂ। ਉਸ ਹਿਸਾਬ ਨਾਲ ਹੋਰ ਸਟੂਡੈਂਟਸ ਨੂੰ ਮੌਕਾ ਮਿਲੇਗਾ ਜਿਨ੍ਹਾਂ ਦੀ ਨਵੀਂ ਸਕਰੂਟਨੀ ਹੋ ਸਕਦੀ ਹੈ ਔਰ ਉਹਨਾਂ ਨੂੰ ਉਸ ਤੋਂ ਬਾਅਦ ਅੱਗੇ ਜੁਆਇਨ ਕਰਾਇਆ ਜਾਵੇਗਾ। ਤਾਂ ਇਸ ਕਰਕੇ ਇਸ ਭਰਤੀ ਦੇ ਪੂਰਾ ਹੋਣ ਦੇ ਨਾਲ ਜੋ ਆਪਣੀ ETT ਦੀ ਨਵੀਂ ਭਰਤੀ ਹੈ 5994, ਉਸ ਨੂੰ ਵੀ ਪੂਰਾ ਦਾ ਪੂਰਾ ਫਾਇਦਾ ਮਿਲੇਗਾ ਅਤੇ ਅਗਰ ਕੋਈ ਮਾਸਟਰ ਕਾਡਰ ਦੀ ਨਵੀਂ ਭਰਤੀ ਆਉਂਦੀ ਹੈ, ਉਹਨਾਂ ਨੂੰ ਵੀ ਪੂਰਾ ਫਾਇਦਾ ਮਿਲੇਗਾ, ਕਿਉਂਕਿ ਅਗਰ ਇਸ ਵਿੱਚ B.Ed ਵਾਲੇ ਸਾਥੀ ਹੈਗੇ ਆ, ਉਹਨਾਂ ਦੀ ਜੁਆਇਨਿੰਗ ਇਸ ਭਰਤੀ ਦੇ ਵਿੱਚ ਹੁੰਦੀ ਹੈ, ਤਾਂ ਉਸ ਦੇ ਨਾਲ ਕੀ ਹੋਵੇਗਾ ਕਿ ਜਿੰਨੇ ਸਟੂਡੈਂਟਸ ਇਸ ਭਰਤੀ ਦੇ ਵਿੱਚ ਹੋਣਗੇ, ਉਹ ਬਾਕੀ ਨਵੀਆਂ ਭਰਤੀਆਂ ਵਿੱਚ ਉਹ ਨਹੀਂ ਅਪਲਾਈ ਕਰਨਗੇ, ਕਿਉਂਕਿ ਉਹਨਾਂ ਦੀ ਪਹਿਲਾਂ ਹੀ ਜੁਆਇਨ ETT ਵਿੱਚ ਹੋ ਚੁੱਕੀ ਹੋਊਗੀ। ਤਾਂ ਇਸ ਤਰੀਕੇ ਬੈਨੀਫਿਟ ਕਿਤੇ ਨਾ ਕਿਤੇ ਸਾਰਿਆਂ ਨੂੰ ਹੀ ਮਿਲੇਗਾ। ਬਟ ਹੁਣ ਉਡੀਕ ਇਸ ਚੀਜ਼ ਦੀ ਹੈ ਕਿ ਜੋ ਡਿਪਾਰਟਮੈਂਟ ਵੈਰੀਫਿਕੇਸ਼ਨ ਕਰ ਰਿਹਾ, ਉਹ ਕਿੰਨੇ ਦਿਨ ਲੈਂਦਾ, ਕਿਉਂਕਿ ਵਿੱਚੋਂ ਹੁਣ ਛੁੱਟੀਆਂ ਵੀ ਦੋ ਤਿੰਨ ਆ ਚੁੱਕੀਆਂ ਨੇ, ਜਿਸ ਕਰਕੇ ਥੋੜ੍ਹਾ ਟਾਈਮ ਲੱਗ ਸਕਦਾ ਹੈ। ਉਮੀਦ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਲਿਸਟ ਜਾਰੀ ਕਰ ਦਿੱਤੀ ਜਾਵੇਗੀ। ਬਾਕੀ ਜੋ ਵੀ ਅਪਡੇਟ ਆਏਗਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।